ਸੋ ਸਮਾਂ ਹੋ ਗਿਆ ਜੀ ਪੰਜਾਬ ਜਾਣ ਦਾ ਤੇ ਅਸੀਂ Swarn Tehna ਜੀ ਤੋਂ ਅੱਜ ਪੰਜਾਬ ਦੀ ਖਬਰ ਸਾਰ ਲੈਂਦੇ ਹਾਂ। Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਸਾਡੇ ਜਿੰਨੇ ਵੀ ਪਰਿਵਾਰਕ ਮੈਂਬਰ ਨੇ ਨਾਲ ਭੈਣਾਂ ਵੀਰ ਜੁੜੇ, ਸਭ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਆ ਕਿ ਜੇਲ੍ਹ ਦੇ ਵਿੱਚ ਕੇਜਰੀਵਾਲ ਵਾਸਤੇ ਅਠਤਾਲੀ ਵਾਰ ਖਾਣਾ ਆਇਆ, ਸਿਰਫ ਤਿੰਨ ਵਾਰ ਅੰਬ ਆਏ।
ਹੂੰ ਹੂੰ
ਇੱਕੀ ਸੂਬਿਆਂ ਦੀਆਂ ਇੱਕ ਸੌ ਦੋ ਸੀਟਾਂ ਦੇ ਉੱਤੇ ਪਈਆਂ ਅੱਜ ਵੋਟਾਂ। ਕਿਸਾਨਾਂ ਨੇ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਉਮੀਦਵਾਰ ਨੂੰ ਘੇਰਿਆ। ਨਾਰਾਜ਼ ਹੋਏ ਕਾਂਗਰਸੀ ਆਗੂ ਕਰਨਗੇ ਰਾਜਪੁਰਾ ਦੇ ਵਿੱਚ ਵੱਡਾ ਸ਼ਕਤੀ ਪ੍ਰਦਰਸ਼ਨ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਗੜੇ ਪਏ, ਕਣਕ ਦਾ ਨੁਕਸਾਨ ਹੋਇਆ। ਸਕੂਲ ਬੱਸ ਤੇ ਟਰੱਕ ਦੀ ਟੱਕਰ ਹੋਈ ਤੇ ਚੌਦਾਂ ਬੱਚੇ ਹੋਏ ਜ਼ਖਮੀ। ਬਦਲਾਖੋਰੀ ਦੀ ਸਿਆਸਤ ਨੇ ਸੰਗਰੂਰ ਦੇ ਵਿੱਚ ਮੈਨੂੰ ਖਿੱਚ ਲਿਆਂਦਾ, ਕਿਹਾ ਸੁਖਪਾਲ ਸਿੰਘ ਖਹਿਰਾ ਨੇ। ਸੀਚੇਵਾਲ ਨੇ ਆਖਿਆ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਮੈਂ ਨਹੀਂ ਲਵਾਂਗਾ। ਸਾਂਪਲਾ ਅਕਾਲੀ ਦਲ ਦੇ ਸੰਪਰਕ ਦੇ ਵਿੱਚ। ਗੁਰਦਾਸਪੁਰ ਦੇ ਮੇਲੇ ਦੇ ਵਿੱਚ ਟਾਵਰ ਡਿੱਗਣ ਦੇ ਕਰਕੇ ਇੱਕ ਨੌਜਵਾਨ ਦੀ ਮੌਤ ਹੋਈ। ਮਾਨਸਾ ਦੇ ਵਿੱਚ ਬੀਜੇਪੀ ਉਮੀਦਵਾਰ ਦਾ ਵਿਰੋਧ। ਤੇ ਆਖਰੀ ਖਬਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਦੋ ਹੋਰ ਉਮੀਦਵਾਰ ਐਲਾਨੇ।
ਜੀ। ਸੋ ਟਹਿਣਾ ਸਾਹਿਬ, ਕੇਜਰੀਵਾਲ ਦੇ ਬਾਰੇ ਜਿਹੜੀ ਤੁਸੀਂ ਖਬਰ ਦਿੱਤੀ ਹੈ ਕਿ ਜੇਲ੍ਹ ਵਿੱਚ ਉਹਨਾਂ ਨੂੰ ਖਾਣਾ ਆਇਆ ਹੈ, ਤੇ ਕੀ ਚੱਲ ਰਿਹਾ ਹੈ? ਕੀ ਉਹ ਬਾਹਰੋਂ ਹੀ ਖਾਣਾ ਆ ਰਿਹਾ ਹੈ ਜਾਂ ਜੇਲ੍ਹ ਚੋਂ ਲੈ ਰਹੇ ਨੇ, ਕੀ ਚੱਲ ਰਿਹਾ ਹੈ?
ਦੇਖੋ ਜੀ, ਗੱਲ ਪਹਿਲੀ ਤਾਂ ਇਹ ਹੈ ਕਿ ਕੇਜਰੀਵਾਲ ਹੋਰਾਂ ਨੂੰ ਆਪਾਂ ਜਾਣਦੇ ਜੀ ਕਿ ਇਸ ਵੇਲੇ ਅਦਾਲਤ ਦੇ ਕਹੇ ਦੇ ਮੁਤਾਬਕ ਘਰ ਦੇ ਵਿੱਚੋਂ ਖਾਣਾ ਜਿਹੜਾ ਉਹ ਖਾਣ ਦੀ ਆਗਿਆ ਹੈਗੀ ਆ, ਕਿਉਂਕਿ ਉਹ ਡਾਇਬਟਿਕ ਆ।
ਹੂੰ ਹੂੰ
ਉਹ ਡਾਇਬਟਿਕ ਹੋਣ ਕਰਕੇ ਇਹਨਾਂ ਨੂੰ ਘਰ ਦੇ ਵਿੱਚੋਂ ਖਾਣਾ ਮੰਗਵਾਉਣ ਦੀ ਇਜਾਜ਼ਤ ਆ, ਘਰ ਦਾ ਇਹ ਖਾਣਾ ਖਾਂਦੇ ਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ, ਤੇ ਹੁਣ ਤੱਕ ਰੌਲਾ ਇਸ ਗੱਲ ਦਾ ਪਈ ਜਾਂਦਾ ਜੀ ਕਿ ਇਹ ਅੰਬ ਖਾਂਦੇ ਆ, ਇਹ ਜਾਣਬੁੱਝ ਕੇ ਆਹ ਕਰਦੇ ਆ, ਇਹ ਆਹ ਕਰਦੇ ਆ। ਤੇ ਉਹਦਾ ਕਾਰਨ ਇਹ ਜੀ ਕਿ ਲੰਘੇ ਕੱਲ ਈਡੀ ਦੇ ਵੱਲੋਂ ਅਦਾਲਤ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਜਿਹੜੇ ਅਰਵਿੰਦ ਕੇਜਰੀਵਾਲ ਆ ਇਹ ਜਾਣਬੁੱਝ ਕੇ ਇੱਥੇ ਜੇਲ੍ਹ ਦੇ ਵਿੱਚ ਮਿੱਠੀਆਂ ਚੀਜ਼ਾਂ ਖਾਂਦੇ ਆ ਤਾਂ ਜੋ ਮੇਰੀ ਸਿਹਤ ਖਰਾਬ ਹੋ ਜੇ ਤੇ ਫਿਰ ਇਹ ਹਸਪਤਾਲ ਚਲੇ ਜਾਣ ਤੇ ਇਹਨਾਂ ਨੂੰ ਜ਼ਮਾਨਤ ਮਿਲ ਜੇ ਸਿਹਤ ਦੇ ਨਾਂ ਦੇ ਉੱਤੇ।
ਹੂੰ ਹੂੰ ਜੀ।
ਅੱਜ ਅਰਵਿੰਦ ਕੇਜਰੀਵਾਲ ਦੇ ਵਕੀਲ ਦੇ ਵੱਲੋਂ ਦਿੱਲੀ ਦੀ ਰਾਊਜ਼ ਐਵੀਨਿਊ ਜਿਹੜੀ ਅਦਾਲਤ ਆ ਉਹਦੇ ਵਿੱਚ ਬਿਆਨ ਦਰਜ ਕਰਵਾਏ ਗਏ ਆ ਕਿ ਕੇਜਰੀਵਾਲ ਹੋਰਾਂ ਦਾ ਹੁਣ ਤੱਕ ਅਠਤਾਲੀ ਵਾਰ ਘਰੋਂ ਖਾਣਾ ਆਇਆ, ਉਹਦੇ ਵਿੱਚ ਸਿਰਫ ਤੇ ਸਿਰਫ ਤਿੰਨ ਵਾਰ ਅੰਬ ਆਏ ਆ, ਵੀ ਕੋਈ ਐਡੀ ਮਿੱਠੇ ਵਾਲੀ ਗੱਲ ਹੈ ਹੀ ਨਹੀਂਗੀ। ਮਤਲਬ ਇਹ ਉਹ ਕਹਿੰਦੇ ਵੀ ਭਾਈ ਐਵੇਂ ਅੰਬਾਂ ਦਾ ਰੌਲਾ ਪਾਇਆ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਵੀ ਭਾਈ ਕੇਜਰੀਵਾਲ ਦੀ ਜਾਨ ਨੂੰ ਜੇਲ੍ਹ ਦੇ ਵਿੱਚ ਖਤਰਾ ਤੇ ਉੱਥੇ ਇਹਨਾਂ ਨੂੰ ਗਲਤ ਫਲਤ ਖਵਾਇਆ ਜਾ ਰਿਹਾ ਤਾਂ ਜੋ ਇਹਨਾਂ ਦਾ ਕੋਈ ਨੁਕਸਾਨ ਹੋ ਜੇ। ਹੁਣ ਰੱਬ ਜਾਣਦਾ ਵੀ ਭਾਈ ਕੇਜਰੀਵਾਲ ਦੇ ਜਿਹੜੇ ਮੰਤਰੀ ਆ ਉਹ ਸਹੀ ਆ ਜਾਂ ਈਡੀ ਦੇ ਅਧਿਕਾਰੀ ਸਹੀ ਹੈ, ਸਮਾਂ ਦੱਸੂਗਾ ਕੀ ਬਣਦਾ।
ਹੂੰ ਹੂੰ
ਪਰ ਉਸ ਤੋਂ ਅਗਲੀ ਗੱਲ ਇਹ ਆ ਵੀ ਨਾ ਹਰ ਵਾਰੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅੰਬਾਂ ਦਾ ਰੌਲਾ ਪੈ ਜਾਂਦਾ। ਪਿਛਲੀ ਵਾਰੀ ਅਕਸ਼ੇ ਕੁਮਾਰ ਨੇ ਵੀਹ ਸੌ ਉੱਨੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੀ ਇੰਟਰਵਿਊ ਕੀਤੀ ਸੀ, ਉਦੋਂ ਅੰਬਾਂ ਬਾਰੇ ਸਵਾਲ ਪੁੱਛ ਲਿਆ ਤੇ ਕਈ ਮਹੀਨੇ ਚਰਚਾ ਇਸ ਗੱਲ ਦੀ ਹੁੰਦੀ ਰਹੀ ਵੀ ਅਕਸ਼ੇ ਕੁਮਾਰ ਨੇ ਸਵਾਲ ਕੈਸੇ ਕੀਤੇ ਆ, ਆਪ ਆਮ ਖਾ ਲੇਤੇ ਹੋ, ਆਪ ਆਮ ਚੂਸਤੇ ਹੋ ਜਾਂ ਕਾਟ ਕਰ ਖਾਤੇ ਹੋ, ਆਪਕੋ ਕੌਣ ਸਾ ਆਮ ਪਸੰਦ ਹੈ।
ਜੀ। ਜੀ।
ਤੇ ਐਤਕੀ ਦੀਆਂ ਚੋਣਾਂ ਦੇ ਵਿੱਚ ਕੇਜਰੀਵਾਲ ਦੇ ਅੰਬਾਂ ਦਾ ਰੌਲਾ ਪੈ ਗਿਆ ਜੀ।
ਸੋ ਅੰਬ ਖਾਨ ਦੀ ਸਿਆਸਤ ਸਰਗਰਮ ਹੀ ਹੈ ਜੀ ਪੰਜਾਬ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਓਕੇ, ਇੱਕੀ ਸੂਬਿਆਂ ਵਿੱਚ ਹੀ ਵੋਟਾਂ ਪਈਆਂ ਨੇ, ਇੱਕ ਸੌ ਦੋ ਸੀਟਾਂ ਤੇ ਕੀ ਰਿਪੋਰਟਾਂ ਆ ਰਹੀਆਂ ਨੇ?
ਦੇਖੋ ਜੀ, ਅੱਜ ਪਹਿਲੇ ਗੇੜ ਦੀਆਂ ਵੋਟਾਂ ਪਈਆਂ। ਵੈਸੇ ਸੱਤ ਗੇੜ ਦੇ ਵਿੱਚ ਭਾਰਤ ਦੇ ਵਿੱਚ ਇਹ ਲੋਕ ਸਭਾ ਦੀਆਂ ਚੋਣਾਂ ਹੋਣੀਆਂ।
ਹੂੰ ਹੂੰ
ਅੱਜ ਪਹਿਲੇ ਗੇੜ ਦੀਆਂ ਵੋਟਾਂ ਪਈਆਂ ਤੇ ਅੱਜ ਸਭ ਤੋਂ ਵੱਧ ਵੋਟਾਂ ਪਈਆਂ ਹੈਗੀਆਂ ਜੀ ਪੱਛਮੀ ਬੰਗਾਲ ਤੇ ਤ੍ਰਿਪੁਰਾ ਦੇ ਵਿੱਚ। ਇੱਕੀ ਸੂਬਿਆਂ ਦੀਆਂ ਇੱਕ ਸੌ ਦੋ ਸੀਟਾਂ ਦੇ ਉੱਤੇ ਅੱਜ ਵੋਟਾਂ ਪਈਆਂ। ਅੱਜ ਕਈ ਥਾਵਾਂ ਦੇ ਉੱਤੇ ਹਿੰਸਕ ਵਾਰਦਾਤਾਂ ਵੀ ਵਾਪਰੀਆਂ ਹੈਗੀਆਂ। ਜਿੰਨੀ ਕੁ ਹੁਣ ਤੱਕ ਜਾਣਕਾਰੀ ਆਈ ਆ, ਇਹ ਛੇ ਵਜੇ ਤੱਕ ਦੀ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ। ਅੱਜ ਸਵੇਰੇ ਸੱਤ ਵਜੇ ਤੋਂ ਲੈ ਕੇ ਵੋਟਾਂ ਪੈਣੀਆਂ ਸ਼ੁਰੂ ਹੋਈਆਂ, ਛੇ ਵਜੇ ਤੱਕ ਦਾ ਜਿਹੜਾ ਵੇਰਵਾ ਆਇਆ, ਉਸ ਤੋਂ ਬਾਅਦ ਦਾ ਹਾਲੇ ਤੱਕ ਫੁੱਲ ਤੇ ਫਾਈਨਲ ਅੰਕੜਾ ਆਉਣਾ ਬਾਕੀ ਹੈ।
ਜੀ
ਤੇ ਪਤਾ ਲੱਗਾ ਜੀ ਕਿ ਲਗਭਗ ਸਤਾਹਠ ਫੀਸਦੀ ਲੋਕਾਂ ਨੇ ਆਪਦੇ ਵੋਟ ਅਧਿਕਾਰ ਦੀ ਵਰਤੋਂ ਕੀਤੀ ਹੈ।
ਹੂੰ ਹੂੰ
ਸਭ ਤੋਂ ਵੱਧ ਵੋਟਾਂ ਅੱਸੀ ਪਰਸੈਂਟ ਦੇ ਕਰੀਬ ਕਰੀਬ ਤ੍ਰਿਪੁਰਾ ਦੇ ਵਿੱਚ ਪਈਆਂ। ਸਭ ਤੋਂ ਘੱਟ ਘੱਟ ਵੋਟਾਂ ਪੋਲ ਹੋਈਆਂ ਜੀ ਬਿਹਾਰ ਦੇ ਵਿੱਚ ਅਠਤਾਲੀ ਫੀਸਦੀ ਦੇ ਕਰੀਬ ਕਰੀਬ। ਸੋ ਅੱਜ ਪਤਾ ਲੱਗਾ ਜੀ ਕਿ ਦੋ ਸੂਬਿਆਂ ਪੱਛਮੀ ਬੰਗਾਲ ਤੇ ਮਣੀਪੁਰ ਦੇ ਵਿੱਚ ਵੋਟਾਂ ਦੇ ਮੌਕੇ ਹਿੰਸਾ ਵੀ ਹੋਈ ਹੈ, ਕਈ ਥਾਵਾਂ ਤੇ ਗ੍ਰਨੇਡ ਚੱਲੇ ਆ, ਕਈ ਥਾਵਾਂ ਦੇ ਉੱਤੇ ਗੋਲੀ ਚੱਲੀ ਹੈ, ਕਈ ਥਾਵਾਂ ਦੇ ਉੱਤੇ ਮਸ਼ੀਨਾਂ ਟੁੱਟ ਗਈਆਂ। ਸੋ ਇਸ ਤਰੀਕੇ ਦੇ ਨਾਲ ਵੀ ਅੱਜ ਕਈ ਕੁਛ ਹੋਇਆ ਵਾਪਰਿਆ। ਇਹ ਪਹਿਲੇ ਗੇੜ ਦੀਆਂ ਵੋਟਾਂ ਸੀ ਤੇ ਸੱਤਵੇਂ ਤੇ ਆਖਰੀ ਪੜਾਅ ਦੇ ਵਿੱਚ ਪੰਜਾਬ ਦੀ ਵਾਰੀ ਆਉਣੀ ਹੈ ਇੱਕ ਜੂਨ ਨੂੰ।
ਜੀ ਕਿਸਾਨਾਂ ਨੇ ਪਹਿਲਾਂ ਹੀ ਇਹ ਘੋਸ਼ਣਾ ਕੀਤੀ ਸੀ ਕਿ ਅਸੀਂ ਬੀਜੇਪੀ ਦੇ ਨੇਤਾਵਾਂ ਦਾ ਵਿਰੋਧ ਕਰਾਂਗੇ। ਕਿਹੜਾ ਬੀਜੇਪੀ ਦਾ ਨੇਤਾ ਇਹਨਾਂ ਦੇ ਹੱਥੇ ਅੜਿਆ ਜੀ ਅੰਮ੍ਰਿਤਸਰ ਦੇ ਵਿੱਚ?
ਦੇਖੋ ਜੀ, ਹਰ ਰੋਜ਼ ਕੋਈ ਨਾ ਕੋਈ ਕਿਸਾਨਾਂ ਦੇ ਟੇਟੇ ਚੜ੍ਹ ਜਾਂਦਾ, ਕੋਈ ਨਾ ਕੋਈ ਜਿਹੜਾ ਬੀਜੇਪੀ ਦਾ ਨੇਤਾ, ਤੇ ਕਿਸਾਨ ਵੀ ਆਪਦੀ ਥਾਂ ਤੇ ਸੱਚੇ ਆ। ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਕਿਸਾਨ ਗਲਤ ਆ। ਉਹਦਾ ਕਾਰਨ ਇਹ ਵੀ ਕਿਸਾਨਾਂ ਨੇ ਬਹੁਤ ਮਿਹਨਤਾਂ ਕੀਤੀਆਂ। ਮੈਂ ਇਹ ਨਹੀਂ ਗੱਲ ਕਹਿੰਦਾ ਵੀ ਹਿੰਸਾ ਕਰੋ, ਹਿੰਸਾ ਦੇ ਅਸੀਂ ਖਿਲਾਫ ਆ, ਮਾਰਕੁੱਟ ਦੇ ਕੋਈ ਅਪਸ਼ਬਦਾਂ ਦੀ ਵਰਤੋਂ ਕੀਤੀ ਜਾਵੇ, ਇਹ ਬਹੁਤ ਗਲਤ ਗੱਲਾਂ ਹੈਗੀਆਂ। ਪਰ ਹਾਂ, ਤਰਕ ਦੇ ਨਾਲ ਸਵਾਲ ਜ਼ਰੂਰ ਕਰਨੇ ਚਾਹੀਦੇ ਆ। ਤੇ ਬੀਜੇਪੀ ਦੇ ਨੇਤਾਵਾਂ ਨੂੰ ਕਿਸਾਨ ਇੱਕੋ ਹੀ ਗੱਲ ਕਹਿੰਦੇ ਆ ਵੀ ਤੁਸੀਂ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ, ਤੁਹਾਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਗੱਲ ਖਤਮ ਹੋ ਗਈ। ਤੇ ਅੱਜ ਪਤਾ ਲੱਗਾ ਜੀ ਜਿਹੜੇ ਤਰਨਜੀਤ ਸਿੰਘ ਸੰਧੂ ਅੰਮ੍ਰਿਤਸਰ ਤੋਂ ਬੀਜੇਪੀ ਦੇ ਉਮੀਦਵਾਰ ਆ, ਉਹ ਆਏ ਸੀਗੇ ਜੀ ਮਜੀਠਾ ਖੇਤਰ ਦੇ ਵਿੱਚ ਇੱਕ ਪੈਲਸ ਦੇ ਵਿੱਚ ਪ੍ਰਚਾਰ ਕਰਨ, ਇੱਥੇ ਕਿਸਾਨ ਪਹੁੰਚ ਗਏ, ਪੁਲਿਸ ਦੇ ਨਾਲ ਇੱਥੇ ਧੱਕਾ ਮੁੱਕੀ ਹੋਈ ਆ।
ਹੂੰ ਹੂੰ
ਜੇ ਗੱਲ ਕਰੀਏ ਆਪਾਂ ਬਠਿੰਡਾ ਵੱਲ ਦੀ, ਉੱਥੇ ਜਿਹੜੇ ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਬੀਜੇਪੀ ਦੇ ਉਮੀਦਵਾਰ ਬਣਾਏ ਆ, ਇਹਨਾਂ ਦਾ ਵੀ ਇੱਥੇ ਵਿਰੋਧ ਕੀਤਾ ਗਿਆ ਤੇ ਉੱਥੇ ਵੀ ਪੁਲਿਸ ਤੇ ਕਿਸਾਨਾਂ ਦੇ ਵਿੱਚ ਧੱਕਾ ਮੁੱਕੀ ਹੋਈ ਹੈ। ਸੋ ਜਿੱਥੇ ਜਿੱਥੇ ਵੀ ਬੀਜੇਪੀ ਨੇ ਹੁਣ ਤੱਕ ਉਮੀਦਵਾਰ ਐਲਾਨੇ ਆ, ਹਰ ਥਾਂ ਦੇ ਉੱਤੇ ਬੀਜੇਪੀ ਦੇ ਉਮੀਦਵਾਰਾਂ ਦਾ ਪਿੰਡਾਂ ਦੇ ਵਿੱਚ ਡਟ ਕੇ ਵਿਰੋਧ ਹੋ ਰਿਹਾ ਜੀ।
ਜੀ ਟਹਿਣਾ ਜੀ, ਨਾਰਾਜ਼ ਕਾਂਗਰਸੀ ਪ੍ਰਦਰਸ਼ਨ ਕਰਨ ਜਾ ਰਹੇ ਨੇ, ਕੀ ਕਹਿ ਰਹੇ ਨੇ ਨਾਰਾਜ਼ ਕਾਂਗਰਸੀ?
ਜਿਹੜੇ ਕਾਂਗਰਸੀ ਨਾਰਾਜ਼ ਹੋਏ ਨਾ, ਉਹ ਇਹ ਗੱਲ ਕਹਿੰਦੇ ਵੀ ਸਾਨੂੰ ਕੀ ਹੋਇਆ, ਤੁਸੀਂ ਸਾਨੂੰ ਟਿਕਟ ਕਿਉਂ ਨਹੀਂ ਦਿੱਤੀ ਗਈ।
ਹੂੰ ਹੂੰ
ਇਹ ਜਿਹੜੇ ਕਾਂਗਰਸੀ ਆ ਬਹੁਤੇ, ਇਹ ਪਟਿਆਲਾ ਨਾਲ ਸੰਬੰਧਿਤ ਹੈ, ਕਿਉਂਕਿ ਪਟਿਆਲਾ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸਾਬਕਾ ਮੈਂਬਰ ਪਾਰਲੀਮੈਂਟ ਆ, ਵੀਹ ਸੌ ਚੌਦਾਂ ਦੇ ਵਿੱਚ ਚੁਣੇ ਗਏ ਸੀ। ਸੋਲਾਂ ਦੇ ਵਿੱਚ ਉਹਨਾਂ ਦੀ ਦਾਲ ਗਲਣੀ ਆਮ ਆਦਮੀ ਪਾਰਟੀ ਨਾਲ ਬੰਦ ਹੋ ਗਈ ਸੀ ਤੇ ਫਿਰ ਉਸ ਤੋਂ ਬਾਅਦ ਉਹ ਹਾਰ ਗਏ ਸੀਗੇ ਤੇ ਉਹਨਾਂ ਨੇ ਆਪਦੀ ਪਾਰਟੀ ਵੀ ਬਣਾਈ ਸੀ। ਪਿੱਛੇ ਜੇ ਉਹਨਾਂ ਨੇ ਆਪਦੀ ਪਾਰਟੀ ਦਾ ਰਲੇਵਾਂ ਕਾਂਗਰਸ ਦੇ ਵਿੱਚ ਕਰ ਲਿਆ ਸੀਗਾ ਤੇ ਹੁਣ ਉਹ ਕਾਂਗਰਸ ਦੇ ਵੱਲੋਂ ਉਮੀਦਵਾਰ ਬਣਾਏ ਗਏ ਆ।
ਅਗਲੀ ਗੱਲ ਇਹ ਜੀ ਕਿ ਜਦੋਂ ਕਾਂਗਰਸ ਦੇ ਵੱਲੋਂ ਪਟਿਆਲੇ ਤੋਂ ਉਮੀਦਵਾਰ ਬਣਾਏ ਗਏ ਤੇ ਜਿਹੜੇ ਉੱਥੋਂ ਦੇ ਕਾਂਗਰਸੀ ਆ ਉਹਨਾਂ ਨੇ ਵਿਰੋਧ ਸ਼ੁਰੂ ਕਰਤਾ। ਲਾਲ ਸਿੰਘ ਜਿਹੜੇ ਨੇ ਸਾਬਕਾ ਵਿੱਤ ਮੰਤਰੀ, ਉਧਰੋਂ ਹਰਦਿਆਲ ਕੰਬੋਜ ਤੇ ਹੋਰ ਜਿੰਨੇ ਵੀ ਕਾਂਗਰਸੀ ਉਹਨਾਂ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਇੱਕੀ ਤਰੀਕ ਨੂੰ, ਜਾਂ ਕਹਿ ਦਈਏ ਬਗਾਵਤੀ ਤੇਵਰ ਜਾਂ ਕਹਿ ਦਈਏ ਕੁਝ ਹੋਰ ਵੀ ਵਿਰੋਧ ਕਰ ਰਹੇ ਆ। ਉਹਨਾਂ ਨੇ ਰਾਜਪੁਰੇ ਦੇ ਵਿੱਚ ਇੱਕ ਵੱਡੀ ਰੈਲੀ ਰੱਖੀ ਰੱਖੀ ਆ ਜਿਹੜੇ ਕਿ ਨਾਰਾਜ਼ ਹੋਏ ਕਾਂਗਰਸੀ ਆਗੂਆਂ ਦੀ ਆ।
ਹੂੰ ਹੂੰ
ਕਹਿੰਦੇ ਵੀ ਰਾਜਾ ਵੜਿੰਗ ਨੇ ਮਨਾਉਣ ਦੀ ਕੋਸ਼ਿਸ਼ ਕੀਤੀ ਆ ਪਰ ਗੱਲ ਬਣੀ ਨਹੀਂ। ਕਹਿੰਦੇ ਆ ਵੀ ਰਾਹੁਲ ਗਾਂਧੀ ਤੱਕ ਵੀ ਇਹ ਸੂਚਨਾਵਾਂ ਪਹੁੰਚ ਗਿਆ ਤੇ ਉਹਨਾਂ ਨੇ ਕੱਲੇ ਕੱਲੇ ਨੇਤਾ ਨੂੰ ਫੋਨ ਦੀ ਟੱਲੀ ਵੀ ਖੜਕਾਈ ਆ, ਗੱਲ ਬਣੀ ਨਹੀਂ। ਸੋ ਵੇਹਨੇ ਭਾਈ ਇੱਕੀ ਤਰੀਕ ਨੂੰ ਕੀ ਬਣਦਾ ਜੀ।
ਜੀ, ਜਿੱਥੇ ਕਿਸਾਨ ਜੀ ਸਰਕਾਰ ਦੀ ਨੀਤੀਆਂ ਦਾ ਵਿਰੋਧ ਕਰ ਰਹੇ ਨੇ, ਉਸ ਦੇ ਨਾਲ ਨਾਲ ਕੁਦਰਤ ਵੀ ਜੋ ਹੈ ਉਹ ਬਹੁਤ ਹੀ ਸਹਾਈ ਨਹੀਂ ਹੋ ਰਹੀ ਕਿਸਾਨਾਂ ਲਈ। ਜਿਹੜੇ ਗੜੇ ਪਏ ਨੇ ਦਾ ਕੀ ਨੁਕਸਾਨ ਪਿਆ ਜੀ?
ਹਾਂ ਬਿਲਕੁਲ ਜੀ, ਅੱਜ ਬਹੁਤ ਵੱਡੇ ਪੱਧਰ ਦੇ ਉੱਤੇ ਗੜੇ ਪਏ ਆ। ਆ ਮੇਰੇ ਕੁਝ ਕੁ ਦੋਸਤਾਂ ਨੇ ਆਪੋ ਆਪਣੇ ਪਿੰਡ ਦੀਆਂ ਮੈਨੂੰ ਫੋਟੋਆਂ ਖਿੱਚ ਕੇ ਭੇਜੀਆਂ ਤੇ ਵੀਰ ਜੀ ਇਉਂ ਲੱਗਦਾ ਵੀ ਸੱਚੀ ਮੁੱਚੀ ਨਾ ਜਿਵੇਂ ਚਿੱਟੇ ਰੰਗ ਦੀ ਚਾਦਰ ਵਿਛੀ ਆ, ਇੰਨੇ ਗੜੇ ਪਏ, ਇੰਨੇ ਮੋਟੇ-ਮੋਟੇ ਬੇਰਾਂ ਵਰਗੇ ਗੜੇ ਪਏ ਆ।
ਹੂੰ ਹੂੰ ਹੂੰ
ਸੋ ਕਿਸਾਨ ਦੀ ਫਸਲ ਜਿਹੜੀ ਕਿ ਪੱਕੀ ਹੋਈ ਆ, ਦੇਖੋ ਹਾਲੇ ਤੱਕ ਖੇਤਾਂ ਦੇ ਵਿੱਚੋਂ ਵੀਹ ਤੋਂ ਲੈ ਕੇ ਤੀਹ ਫੀਸਦੀ ਕਣਕ ਹੀ ਵੱਢੀ ਗਈ ਆ, ਸੱਤਰ ਫੀਸਦੀ ਕਣਕ ਹਾਲੇ ਬਾਕੀ ਆ। ਤੇ ਜਿੰਨੀ ਅੱਜ ਤੇਜ਼ ਹਨੇਰੀ ਚੱਲੀ, ਜਿੰਨੀ ਗੜੇਮਾਰੀ ਹੋਈ ਕਈ ਥਾਵਾਂ ਦੇ ਉੱਤੇ, ਜਿੰਨਾ ਤੇਜ਼ ਝੱਖੜ ਝੁੱਲਾ ਮੀਂਹ ਪਿਆ, ਉਹਦੇ ਕਰਕੇ ਕਣਕ ਦੀ ਫਸਲ ਵਿਛਣੀ ਸੁਭਾਵਿਕ ਆ। ਸੋ ਭਾਈ ਮੰਡੀਆਂ ਦੇ ਵਿੱਚ ਕਣਕ ਦੇ ਢੇਰ ਲੱਗੇ ਆ, ਕੁਦਰਤ ਦੇ ਉੱਤੇ ਜ਼ੋਰ ਕੋਈ ਨਹੀਂਗਾ। ਤੇ ਇਸ ਵੇਲੇ ਵੀ ਪੰਜਾਬ ਦੇ ਵਿੱਚ ਬੱਦਲਵਾਈ ਹੈ ਤੇ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਕਣੀਆਂ ਪੈਣ ਦੀ ਫੇਰ ਆਸ ਹੈਗੀ ਆ।
ਹੂੰ ਹੂੰ ਉਧਰ ਇੱਕ ਸਕੂਲ ਬੱਸ ਜੋ ਹੈ ਜੀ ਟੱਕਰ ਹੋਈ ਉਸਦੀ ਟਰੱਕ ਦੇ ਨਾਲ, ਕੀ ਨੁਕਸਾਨ ਹੋਇਆ ਜੀ ਤੇ ਕਿੱਥੇ ਹਾਦਸਾ ਇਹ ਵਾਪਰਿਆ?
ਇਹ ਜੀ ਬਰਨਾਲੇ ਦੇ ਵੱਲੋਂ ਖਬਰ ਆਈ ਆ ਹਰਪ੍ਰੀਤ ਜੀ, ਇਹ ਧਨੌਲਾ ਖੇਤਰ ਦੇ ਵੱਲ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਆ।
ਹੂੰ ਹੂੰ
ਸਵੇਰ ਦੇ ਵੇਲੇ ਇਹ ਬੱਚਿਆਂ ਨੂੰ ਲੈ ਕੇ ਘਰੋਂ ਘਰਾਂ ਦੇ ਵਿੱਚੋਂ ਚੱਕ ਕੇ ਤੇ ਸਕੂਲ ਦੇ ਵੱਲ ਲਿਜਾ ਰਹੀ ਆ ਤੇ ਟਰੱਕ ਦੇ ਨਾਲ ਇਹ ਸਕੂਲ ਬੱਸ ਦੀ ਟੱਕਰ ਹੋ ਗਈ ਆ। ਬੱਸ ਦਾ ਮੂਹਰਲਾ ਹਿੱਸਾ ਬਿਲਕੁਲ ਚਕਨਾਚੂਰ ਹੋ ਗਿਆ। ਬੱਸ ਦਾ ਡਰਾਈਵਰ, ਬੱਸ ਦੇ ਵਿੱਚ ਇੱਕ ਔਰਤ ਜਿਹੜੀ ਸਹਾਇਕ ਜਿਹੜੀ ਕਿ ਹੈਲਪਰ ਹੁੰਦੀ ਆ, ਉਹਦੇ ਸਮੇਤ ਇਹਨਾਂ ਦੋਵਾਂ ਜਣਿਆਂ ਸਮੇਤ ਤੇ ਬਾਰਾਂ ਬੱਚੇ ਤੇ ਕੁੱਲ ਚੌਦਾਂ ਜਣੇ ਜ਼ਖਮੀ ਹੋਏ ਆ। ਸੋ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਮਾਲੀ ਨੁਕਸਾਨ ਤੇ ਸਰੀਰ ਦੇ ਉੱਤੇ ਸੱਟਾਂ ਦਾ ਨੁਕਸਾਨ ਤਾਂ ਹੋਇਆ। ਪਰ ਚੜ੍ਹਦੀ ਕਲਾ ਦੇ ਵਿੱਚ ਰਹਿਣ ਸਾਰੇ ਬੱਚੇ, ਜਿੰਦਾਬਾਦ ਰਵੇ ਹਰ ਕੋਈ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ। ਅੱਛਾ, ਸੁਖਪਾਲ ਖਹਿਰਾ ਜਿਹੜੇ ਹੈਗੇ ਨੇ ਉਹ ਸੰਗਰੂਰ ਆਉਣ ਦਾ ਕਾਰਨ ਬਦਲਾਖੋਰੀ ਨੀਤੀ ਕਹਿ ਰਹੇ ਨੇ, ਸਿਆਸਤ ਕਹਿ ਰਹੇ ਨੇ, ਕੀ ਕੀ ਇਹ ਕਿਉਂ ਕਹਿ ਰਹੇ ਨੇ?
ਅਸਲ ਦੇ ਵਿੱਚ ਨਾ ਜੀ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਭੁਲੱਥ ਤੋਂ ਤੇ ਸੰਗਰੂਰ ਦੇ ਵਿੱਚ ਲਿਜਾ ਕੇ ਤੇ ਉਮੀਦਵਾਰ ਬਣਾਇਆ ਗਿਆ।
ਹੂੰ ਹੂੰ
ਪਹਿਲਾਂ ਤਾਂ ਇੱਥੇ ਦਲਬੀਰ ਗੋਲਡੀ ਜਿਹੜੇ ਕਿ ਧੂਰੀ ਤੋਂ ਸਾਬਕਾ ਵਿਧਾਇਕ, ਉਹਨਾਂ ਨੇ ਨਾਰਾਜ਼ਗੀ ਜ਼ਾਹਰ ਕਰਤੀ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਮਨਾ ਲਿਆ ਗਿਆ ਤੇ ਉਹ ਸੁਖਪਾਲ ਖਹਿਰਾ ਦੇ ਨਾਲ ਤੁਰ ਪਏ ਆ। ਉਹਨਾਂ ਦੀ ਧਰਮ ਪਤਨੀ ਸਿਮਰਨ ਖੰਗੂੜਾ ਵੀ ਨਾਲ ਹੈਗੇ ਆ ਹੁਣ, ਮਤਲਬ ਉਹ ਤੁਰ ਪਏ ਆ। ਹੁਣ ਤਾਜ਼ਾ ਜਾਣਕਾਰੀ ਅੱਗੇ ਪ੍ਰਾਪਤ ਹੋਈ ਹੈ ਵੀ ਸੁਖਪਾਲ ਸਿੰਘ ਖਹਿਰਾ ਨੇ ਅੱਜ ਇਹ ਗੱਲ ਕਹੀ ਹੈ ਜੀ ਕਿ ਮੇਰਾ ਚੋਣ ਲੜਨ ਦਾ ਕੋਈ ਇਰਾਦਾ ਨਹੀਂ ਸੀ, ਹਾਈ ਕਮਾਨ ਨੇ ਹੁਕਮ ਕੀਤਾ ਮੈਂ ਚੋਣ ਲੜਨ ਵਾਸਤੇ ਮੰਨ ਗਿਆ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬਦਲਾਖੋਰੀ ਦੀ ਸਿਆਸਤ ਮੈਨੂੰ ਇੱਥੇ ਖਿੱਚ ਕੇ ਲਿਆਈ ਹੈ। ਮੈਂ ਵੀ ਹੈਰਾਨ ਵੀ ਆ ਕਿ ਗੱਲ ਬਣ ਗਈ।
ਹੂੰ
ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਇਹਨਾਂ ਨੇ ਮੇਰੇ ਉੱਤੇ ਪੰਜ ਪਰਚੇ ਦਰਜ ਕੀਤੇ ਆਮ ਆਦਮੀ ਪਾਰਟੀ ਵਾਲਿਆਂ ਨੇ, ਹੁਣ ਤੱਕ ਮੇਰੇ ਉੱਤੇ ਸਿਆਸੀ ਜੀਵਨ ਦੇ ਵਿੱਚ ਸੋਲਾਂ ਸਤਾਰਾਂ ਪਰਚੇ ਦਰਜ ਹੋਏ ਆ, ਇਹਨਾਂ ਨੇ ਪੈਂਤੀ ਸੱਟੇ ਪੰਜ ਪਰਚੇ ਦਰਜ ਕਰਤੇ।
ਹੂੰ ਹੂੰ ਜੀ।
ਮੈਂ ਵਿਰੋਧਤਾ ਕੀਤੀ, ਮੈਂ ਜੇਲ੍ਹ ਗਿਆ, ਮੈਂ ਕਈ ਤਰ੍ਹਾਂ ਦਾ ਕਸ਼ਟ ਝੱਲਿਆ ਤੇ ਹਾਈ ਕਮਾਨ ਤੱਕ ਇਸ ਗੱਲ ਦੀ ਸਾਰੀ ਜਾਣਕਾਰੀ ਸੀ। ਉਹਨਾਂ ਨੇ ਮੈਨੂੰ ਇੱਥੇ ਉਮੀਦਵਾਰ ਬਣਾਇਆ ਵੀ ਇਹ ਬਦਲਾ ਲਊ ਰਾਜਨੀਤੀ ਕਰ ਰਹੇ ਆ, ਬਦਲਾਖੋਰੀ ਵਾਲੀ ਰਾਜਨੀਤੀ ਕਰ ਰਹੇ ਆ, ਖਹਿਰਾ ਉੱਥੇ ਜਾ ਕੇ ਟੱਕਰੂਗਾ ਜੀ।
ਜੀ, ਤੇ ਸੀਚੇਵਾਲ ਚੋਣ ਪ੍ਰਚਾਰ ਵਿੱਚ ਹਿੱਸਾ ਨਹੀਂ ਲੈਣਗੇ, ਕਿਉਂ ਨਹੀਂ ਲੈਣਗੇ?
ਬਿਲ ਬਿਲਕੁਲ ਨਹੀਂ ਲੈਣਗੇ ਜੀ। ਅੱਜ ਸੀਚੇਵਾਲ ਸਾਹਿਬ ਨੇ ਵੈਸੇ ਨਾ ਛੇ ਕੁ ਮਹੀਨੇ ਪਹਿਲਾਂ ਮੇਰੀ ਗੱਲ ਜਦੋਂ ਹੋਈ, ਉਦੋਂ ਵੀ ਉਹਨਾਂ ਨੇ ਗੱਲ ਕਹੀ ਸੀ ਕਿ ਮੈਂ ਸਿਆਸਤ ਦੇ ਵਿੱਚ ਕੋਈ ਏਦਾਂ ਨਹੀਂ ਹਿੱਸਾ ਲੈਣਾਗਾ ਵੀ ਭਾਈ ਮੈਂ ਚੋਣ ਪ੍ਰਚਾਰ ਕਰਾਂ, ਮੈਂ ਤਾਂ ਵੀ ਫਲਾਣੀ ਪਾਰਟੀ ਨੇ ਹੁਣ ਮੈਨੂੰ ਚੁਣਿਆ।
ਹੂੰ ਹੂੰ
ਸੋ ਇਸ ਤਰੀਕੇ ਦੇ ਨਾਲ ਉਹ ਕਹਿੰਦੇ ਸੀ ਜੀ ਮੈਂ ਦੂਰੀ ਬਣਾ ਕੇ ਰੱਖਣੀ ਆ, ਤੇ ਅੱਜ ਵੀ ਉਸੇ ਗੱਲ ਦੇ ਉੱਤੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਬਿਲਕੁਲ ਸਾਫ਼ ਤੇ ਸਪਸ਼ਟ ਇਹ ਗੱਲ ਕਹਿਣਾ, ਪਹਿਲਾਂ ਵੀ ਕਹਿੰਦਾ ਸੀ ਕਿ ਭਾਈ ਮੈਂ ਪ੍ਰਚਾਰ ਤੋਂ ਦੂਰੀ ਰੱਖਣੀ ਆ, ਮੇਰਾ ਕੰਮ ਹੈਗਾ ਵਾਤਾਵਰਨ ਵਾਲਾ, ਮੈਂ ਵਾਤਾਵਰਨ ਦੇ ਬਚਾਅ ਦੇ ਲਈ ਪਹਿਲਾਂ ਵੀ ਉੱਦਮ ਕਰਦਾ ਸਾਂ, ਹੁਣ ਵੀ ਉੱਦਮ ਕਰਦਾ ਹਾਂ, ਤੇ ਮੈਂ ਕੋਈ ਇਹ ਨਹੀਂ ਕਿ ਭਾਈ ਚੋਣ ਪ੍ਰਚਾਰ ਕਰਾਂ ਵੀ ਮੈਨੂੰ ਭਾਈ ਪਾਰਟੀ ਨੇ ਇੱਥੇ ਰਾਜ ਸਭਾ ਦਾ ਮੈਂਬਰ ਬਣਾਇਆ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕਿ ਮੇਰਾ ਜਿਹੜਾ ਕੰਮ ਆ ਉਹ ਉਹੀ ਰਹੂਗਾ, ਨਾ ਮੈਂ ਵਿਧਾਨ ਸਭਾ ਨਾ ਮੈਂ ਲੋਕ ਸਭਾ, ਕਿਸੇ ਵੀ ਚੋਣ ਦੇ ਵਿੱਚ ਮੈਂ ਪਾਰਟੀ ਦੇ ਲਈ ਹੱਕ ਦੇ ਵਿੱਚ ਰੈਲੀਆਂ ਦੇ ਵਿੱਚ ਨਹੀਂ ਜਾਣਾਗਾ ਤੇ ਉਮੀਦਵਾਰਾਂ ਲਈ ਪ੍ਰਚਾਰ ਨਹੀਂ ਕਰਨਾਗਾ।
ਜੀ, ਉਧਰ ਅਕਾਲੀ ਦਲ ਦੇ ਸੰਪਰਕ ਵਿੱਚ ਸਾਂਪਲੇ ਹੈਗੇ, ਕੀ ਚੱਲ ਰਿਹਾ ਜੀ?
ਦੇਖੋ ਜੀ, ਅਕਾਲੀ ਦਲ ਦੇ ਸੰਪਰਕ ਦੇ ਵਿੱਚ ਵਿਜੇ ਸਾਂਪਲਾ ਹੋਰੀ ਹੈਗੇ ਆ, ਇਹ ਗੱਲ ਸੱਚੀ ਹੈ। ਉਹਨਾਂ ਨੇ ਕਹਿੰਦੇ ਆ ਕਿ ਵਿਜੇ ਸਾਂਪਲਾ ਹੋਰਾਂ ਨੇ ਮੀਟਿੰਗ ਕੀਤੀ ਆ, ਕਹਿੰਦੇ ਆ ਕਿ ਵਿਜੇ ਸਾਂਪਲਾ ਹੋਰੀਆਂ ਜਿਹੜੇ ਉਹ ਨਾਰਾਜ਼ ਆ ਬੀਜੇਪੀ ਤੋਂ ਤੇ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਬੀਜੇਪੀ ਨੇ ਟਿਕਟ ਨਹੀਂ ਦਿੱਤੀ ਗਈ।
ਹੂੰ ਹੂੰ
ਸੋ ਇਸ ਤਰੀਕੇ ਦੀਆਂ ਜਾਣਕਾਰੀਆਂ ਮਿਲ ਰਹੀਆਂ, ਪਰ ਮੈਨੂੰ ਲੱਗਦਾ ਵੀ ਜੇਕਰ ਉਹ ਬੀਜੇਪੀ ਦੇ ਵਿੱਚੋਂ ਚਲੋ ਪਰੇ ਹੋ ਕੇ ਤੇ ਜਾਣਗੇ ਅਕਾਲੀ ਦਲ ਦੇ ਵਿੱਚ, ਪਤਾ ਨਹੀਂ ਕਿਉਂ ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਣਾ, ਕਿਉਂਕਿ ਉਹਨਾਂ ਦਾ ਜਿੰਨਾ ਵੀ ਸਿਆਸੀ ਸਫ਼ਰ ਹੈਗਾ ਉਹ ਬੀਜੇਪੀ ਦੇ ਵਿੱਚ ਹੀ ਸਿਰੇ ਚੜ੍ਹਿਆ ਜੀ।
ਜੀ, ਤੇ ਟਹਿਣਾ ਜੀ, ਗੁਰਦਾਸਪੁਰ ਦੇ ਵਿੱਚ ਇੱਕ ਟਾਵਰ ਡਿੱਗਿਆ ਹੈ ਜਿਸ ਕਾਰਨ ਨੁਕਸਾਨ ਹੋਇਆ ਹੈ, ਕੀ ਹੋਇਆ ਜੀ?
ਇੱਥੇ ਜੀ ਇੱਕ ਕਰਾਫਟ ਮੇਲਾ ਹੋ ਰਿਹਾ ਜੀ, ਕਰਾਫਟ ਮੇਲਾ।
ਹੂੰ ਹੂੰ
ਜਦੋਂ ਅੱਜ ਮੀਂਹ ਹਨੇਰੀ ਝੱਖੜ ਝੁੱਲਾ ਆਇਆ ਤਾਂ ਉਸ ਵੇਲੇ ਪਤਾ ਲੱਗਾ ਜੀ ਕਿ ਇੱਥੇ ਇੱਕ, ਕਿਉਂਕਿ ਜਿਹੜੇ ਉਹ ਮੇਲੇ ਲਾਉਂਦੇ ਆ, ਜਿਹੜੇ ਤੰਬੂ ਲਾ ਲੈਂਦੇ ਆ, ਉਹ ਕੋਈ ਸੁਰੱਖਿਆ ਦਾ ਪ੍ਰਬੰਧ ਨਹੀਂ ਕਰਦੇ। ਲੋਕਾਂ ਨੂੰ ਖਿੱਚਣ ਦੇ ਲਈ ਸੋਹਣਾ ਗੇਟ, ਭਾਰਾ ਗੇਟ ਬਣਾ ਲਿਆ, ਜਦੋਂ ਹਨੇਰੀ ਝੱਖੜ ਝੁੱਲਾ ਆਇਆ ਤੇ ਗੇਟ ਡਿੱਗ ਪਿਆ।
ਹੂੰ ਹੂੰ
ਕਿਉਂਕਿ ਇਹ ਕਿਹੜਾ ਕੋਈ ਮਿੱਟੀ ਦੇ ਵਿੱਚ ਦੱਬ ਕੇ ਕੁਛ ਏਦਾਂ ਦਾ ਬਣਾਉਂਦੇ ਆ ਵੀ ਗੱਡ ਦੇ ਵਿੱਚ, ਧਰਤੀ ਦੇ ਵਿੱਚ ਪੋਲ ਉੱਤੇ ਹੀ ਖੜੇ ਕੀਤੇ ਸੀਗੇ। ਮੁੰਡਾ ਥੱਲੇ ਆ ਗਿਆ, ਉਹਦੀ ਇਸ ਮੇਲਾ ਦੇਖਣ ਆਏ ਮੁੰਡੇ ਦੀ ਮੌਤ ਹੋ ਗਈ ਹੈ ਜੀ।
ਓਕੇ, ਅਫਸੋਸ ਦੀ ਗੱਲ ਹੈ ਜੀ। ਮਾਨਸਾ ਵਿੱਚ ਵੀ ਜੀ ਬੀਜੇਪੀ ਨੇਤਾ ਦਾ ਵਿਰੋਧ ਚੱਲ ਰਿਹਾ ਹੈ ਤੇ ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਕਾਫੀ ਧੱਕੇਸ਼ਾਹੀ ਹੋਈ ਹੈ, ਕੀ ਹੋਇਆ ਜੀ?
ਦੇਖੋ ਜੀ, ਮਾਨਸਾ ਖੇਤਰ ਆ ਜਿਹੜਾ ਉਹ ਵੀ ਬਠਿੰਡਾ ਲੋਕ ਸਭਾ ਖੇਤਰ ਦੇ ਵਿੱਚ ਪੈਂਦਾ, ਤੇ ਬੀਬੀ ਪਰਮਪਾਲ ਕੌਰ ਜਿਹੜੇ ਕਿ ਸਿਕੰਦਰ ਸਿੰਘ ਮਲੂਕਾ ਸਾਹਿਬ ਦੀ ਨੂੰਹ ਰਾਣੀ ਆ, ਉਹ ਅੱਜ ਇੱਥੇ ਮਾਨਸਾ ਦੇ ਵੱਲ ਪ੍ਰਚਾਰ ਕਰਨ ਦੇ ਲਈ ਗਏ ਸੀਗੇ। ਕਿਸਾਨਾਂ ਨੇ ਘੇਰਾ ਪਾਇਆ ਤੇ ਬੀਜੇਪੀ ਦੀ ਦੇ ਜਿਹੜੇ ਸਮਰਥਕ ਆ ਉਹਨਾਂ ਨੇ ਵੀ ਮੋੜਵਾ ਉਤਰ ਦਿੱਤਾ ਤੇ ਪੁਲਿਸ ਇੱਥੇ ਮੌਕੇ ਤੇ ਪਹੁੰਚੀ ਹੈ ਤੇ ਆਪਸ ਦੇ ਵਿੱਚ ਝੜਪ ਵੀ ਹੋਈ ਹੈ ਜੀ।
ਹੂੰ ਹੂੰ ਜੀ, ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਜੀ ਆਪਣੇ ਦੋ ਹੋਰ ਉਮੀਦਵਾਰਾਂ ਦੇ ਨਾਂ ਐਲਾਨੇ ਨੇ, ਕੌਣ ਨੇ ਇਹ?
ਇੱਕ ਤਾਂ ਜੀ ਫਤਿਹਗੜ੍ਹ ਸਾਹਿਬ ਤੋਂ ਐਲਾਨਿਆ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ, ਤੇ ਦੂਜਾ ਚੰਡੀਗੜ੍ਹ ਤੋਂ।
ਹੂੰ ਹੂੰ
ਫਤਿਹਗੜ੍ਹ ਸਾਹਿਬ ਤੋਂ ਰਾਜ ਜਤਿੰਦਰ ਸਿੰਘ ਬਿੱਟੂ ਨੂੰ ਐਲਾਨਿਆ ਤੇ ਚੰਡੀਗੜ੍ਹ ਤੋਂ ਲਖਵੀਰ ਸਿੰਘ ਕੋਟਲਾ, ਇਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਜੀ।
ਜੀ, ਅ, ਸੋ ਸਿਆਸਤ ਗਰਮ ਹੈ ਜੀ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜੂਨ ਦੇ ਮਹੀਨੇ ਦੇ ਵਿੱਚ ਹੁਣ ਚੋਣਾਂ ਹੋਣੀਆਂ ਨੇ ਪੰਜਾਬ ਦੇ ਵਿੱਚ, ਲੇਕਿਨ ਅ, ਪਹਿਲਾ ਗੇੜ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਅ, ਸਿਆਸਤ ਭਖੀ ਹੋਈ ਹੈ ਤੇ ਰੋਜ਼ ਤੁਹਾਡੇ ਨਾਲ ਅ, ਅਸੀਂ ਸਾਂਝ ਪਾ ਕੇ ਹੋਰ ਪੰਜਾਬ 'ਚ ਕੀ ਚੱਲ ਰਿਹਾ ਹੈ ਇਸ ਬਾਰੇ ਜਾਣਕਾਰੀ ਲਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ, ਸ਼ੁਕਰੀਆ।
Red F M.